ਵੀਰ ਜੀ।
ਸਤਿ ਸ੍ਰੀ ਅਕਾਲ ਜੀ।
ਠੀਕ ਠਾਕ ਵੀਰ ਜੀ?
ਵਧੀਆ ਵਧੀਆ ਵੀਰ ਜੀ, ਚੜ੍ਹਦੀ ਕਲਾ ਜੀ।
ਅੱਜ ਕੁਲਵੰਤ ਵੀਰ ਕੋ ਅੱਪੜੇ ਜੋ?
ਇਹ ਵੀਰ ਨੇ ਚਾਰ ਪੰਜ ਪਸ਼ੂ ਲਿਆਂਦੇ ਚੰਗੇ।
ਹਾਂਜੀ।
ਤੇ ਵੀਡੀਓ ਬਣਾਉਣ ਆਏ ਵੀਰ ਦੀ।
ਹਾਂਜੀ।
ਅੱਗੇ ਵੀ ਤਿੰਨ ਚਾਰ ਵੀਡੀਓ ਬਣਾਈਆਂ ਆ।
ਹਾਂਜੀ, ਹਾਂਜੀ।
ਤੇ ਇੱਕ ਬਹੁਤ ਵੱਡੀ ਚੰਗੀ ਝੋਟੀ ਹਰਿਆਣੇ ਦੀ 16-17 ਕਿਲੋ ਵੀਰ ਲਿਆਇਆ ਆ।
ਹਾਂਜੀ।
ਤੇ ਦੂਜਾ ਸੂਆ ਸੂਈ ਝੋਟੀ, ਪਰਸੋਂ ਦੀ ਕੱਟੀ ਮਗਰ ਆ।
ਕੱਟੀ ਮਗਰ ਜੋ।
ਤੇ 11-12 ਲੀਟਰ ਬੌਲਾ ਹੀ ਝੋਟੀ ਥੱਲੇ ਤਿਆਰ ਹੈ।
11-12 ਕਿਲੋ ਬੌਲਾ ਹੀ ਆ ਤੇ ਵੀਰ ਚੇਚਾ ਹੀ ਹਰਿਆਣੇ ਗਿਆ ਵੀ ਉਧਰੋਂ, ਉਧਰ ਦੀਆਂ ਮਈਆਂ।
ਦੋ ਝੋਟੀਆਂ ਲਿਆਂਦੀਆਂ, ਇੱਕ ਝੋਟੀ ਵੇਚ ਗਈ, ਉਹ ਪਰਾਂ ਕਰਤੀ ਹੈ ਸਾਈਡ ਤੇ।
ਚਾ ਖੋਲੋ ਹਰਿਆਣੇ ਵਾਲੀ ਨੂੰ ਵੀਰ ਜੀ। ਤਾਂ ਆਹ ਵੇਖੋ, ਬਹੁਤ ਹੀ ਫੁੱਲ ਸਾਈਜ਼ ਵੱਡੀ ਝੋਟੀ ਵੀਰ ਮੇਰਾ, ਜਿਹੜਾ ਇੱਥੋਂ ਆਊਗਾ ਛੱਡ ਕੇ ਨਾ ਜਾਊਗਾ। ਤੇ ਆਹ ਵੇਖੋ ਥਣ ਚੱਡਾ ਚੈੱਕ ਕਰੋ। ਖੋਲ ਕੰਤੇ ਵੀਰ। 12 ਕਿਲੋ ਵੀਰ ਜੀ ਬੌਲਾ ਜੇ।
12 ਕਿਲੋ, ਪੂਰੀ ਵੱਡੀ ਝੋਟੀ ਵੀਰ, ਬਰੀਡਰ ਝੋਟੀ ਆ।
ਨਹੀਂ ਨਹੀਂ, ਠੀਕ ਹੈ ਵੀਰ ਜੀ।
ਚੈਂਪੀਅਨ ਝੋਟੀ।
ਇਹੋ ਜਿਹੀ ਮਹੀਂ ਦਾ 3.5, 3 ਲੱਖ ਮੁੱਲ ਪੈਂਦਾ।
ਮੰਗਦੇ ਆ।
ਆਹ ਵੇਖੋ ਵੀਰ ਜੀ। ਤੇ ਜਿਹੜਾ ਵੀਰ ਮੇਰਾ ਇੱਥੇ ਆਣ ਕੇ ਵੇਖੇ ਤੇ ਫਿਰ ਪਤਾ ਲੱਗਦਾ ਚੀਜ਼ ਕੀ ਆ। ਆਹ ਵੇਖੋ ਵੀਰ ਜੀ ਥਣ ਚੱਡਾ। ਜਿਹਨੂੰ ਤੇ ਪਤਾ ਨਾ ਵੀਰ ਜੀ ਅਸਲ ਚੀਜ਼ ਦਾ, ਤੇ ਉਹ ਤਾਂ ਦੂਰੋਂ ਵੇਖ ਕੇ ਦੱਸ ਦੂਗਾ ਵੀ ਝੋਟੀ ਹੈ।
ਵੀਰ 2.5 ਮੀਟਰ ਚੌੜੀ ਝੋਟੀ ਉੱਤੋਂ।
ਤੇ ਫੁੱਲ ਸਾਈਜ਼ ਕੰਤੇ ਵੀਰ ਖਿਲਾਰ ਦੇ ਮਾੜੀ ਜਿਹੀ, ਫੁੱਲ ਦਿਖਾ ਦਈਏ ਸਾਈਜ਼, ਵੱਡੀ ਝੋਟੀ ਹੈ। ਤੇ ਸਿੰਗੀ ਵੇਖ ਲਓ।
ਲੋ।
ਚੱਲ ਲੈ ਜਾਓ, ਲੈ ਜਾਓ। ਆਹ ਵੇਖੋ ਥਣ ਚੱਡਾ। ਤੇ ਚਵਾਈ ਚੂਈ ਕੰਤੇ ਵੀਰ?
ਚਵਾਈ ਓਕੇ, ਧਾਰਾਂ ਮਾਰ ਦਿੰਦੇ।
ਮਾਰਿਓ, ਬੱਚਾ ਲਾਇਓ। ਆਹ ਵੇਖ ਲਓ ਵੀਰ ਜੀ, ਬੱਚਾ ਲਾਤਾ, ਬੱਚਾ ਪਰਲੇ ਬੰਨੇ ਬੱਧਾ ਸੀ, ਖੋਲਣ ਚੱਲ ਗਏ।
ਵੀਰ ਜੀ, ਕੱਚਾ ਨਾੜੂ।
ਆਹ ਵੇਖੋ ਨਾੜੂ ਕੱਚਾ ਲੱਗਾ ਤੇ ਕੱਟਾ ਮਗਰ ਵਧੀਆ ਟੌਪ ਦਾ।
ਭੁਲੇਖਾ ਲੱਗ ਗਿਆ, ਬਾਅਦ ਚ ਕੱਟੀ।
ਭੁਲੇਖਾ ਲੱਗ ਗਿਆ ਜੀ। ਤੇ ਪਰ ਵੀਰ ਮੇਰਾ ਫੁੱਲ ਸਾਈਜ਼ ਵੱਡੀ ਝੋਟੀ ਦਾ, ਇੱਧਰ ਵੇਖੋ ਸਿੰਗੀ ਸੁੰਗੀ ਚੈੱਕ ਕਰੋ। ਤੇ ਹੈ ਵੀ ਸੀਸ ਲੱਗ ਝੋਟੀ ਆ।
ਉਹ ਬਾਲਟੀ ਬਣਾਈ, ਬਾਲਟੀ ਮਾਰੀ ਤਾਂ।
ਬਾਲਟੀ ਲੈ ਆਓ ਵੀਰ ਜੀ।
ਆਹ ਬਾਲਟੀ ਦੀ ਤੇ ਮਾਰ ਬੜਾ ਝੋਟੀ।
ਨਹੀਂ ਵੀਰ ਜੀ, ਠੀਕ ਹੈ। ਪਸਮ ਪਈ ਨਾ ਵੀਰ ਜੀ?
ਨਾੜੂ ਨਾਲ ਦਿਖਾ ਦੇ।
ਨਹੀਂ, ਠੀਕ ਹੈ, ਠੀਕ ਹੈ ਵੀਰ ਜੀ। ਤਾਂ ਉਧਰ ਵੇਖੋ, ਪਸਮਾ ਮਾਰਦਾ ਝੋਟੀ ਦਾ, ਇੱਧਰ ਵੇਖੋ। ਥਣ ਵਿਖਾ ਵੀਰ ਮੇਰਾ ਜੀ। ਨਹੀਂ, ਠੀਕ ਆ। ਥਣ ਥੂਣ ਵੀ ਐ ਚੰਗੇ।
ਚੰਗੀ ਮੇਰਾ ਸੇਵਾ ਮੇਰਾ ਵੀਰ ਲੈ ਜੇ ਨਾ ਝੋਟੀ, ਦੁੱਧ 16-17 ਕਿਲੋ।
ਨਹੀਂ ਨਹੀਂ, ਠੀਕ ਹੈ ਵੀਰ, ਚੀਜ਼ ਅਸਲ ਹੈ ਜੀ।
ਅਸਲ ਚੀਜ਼ ਹੈ।
ਇਹਦੇ ਉਮਰਾਂ ਤੋਂ।
ਮੈਂ ਸੌ ਕੇ ਮਾਰਦਾ ਰਹਾਂਗਾ ਜੀ।
ਨਹੀਂ, ਠੀਕ ਆ। ਪੋਲੀ ਐ ਚਵਾਈ ਪੂਰੀ ਬਾਂਬਿਆ ਤੇ।
ਹੁਣ ਖੋਲੋ ਵੀਰ ਜੀ ਕਰੋ।
ਫੇਰ ਖੋਲੋ ਮਾੜੀ ਜੀ।
ਖੋਲ, ਖੋਲ ਹਾਂ ਮਾੜੀ।
ਤੇ ਵੀਰ ਮੇਰਾ ਜਿਹੜਾ ਝੋਟੀ ਲੈ ਜੂ, ਯਾਦ ਹੀ ਕਰੂਗਾ। ਇੱਧਰ ਵੇਖੋ, ਥਣਾਂ ਦੀ ਗੈਪ ਵੀ ਵੇਖ ਲਓ, ਪੂਰਾ ਗੈਪ ਫੁੱਲ ਆ।
ਮੈਂ ਨਾ ਕੱਲਾ ਕੱਲਾ ਥਣ ਲੱਗਾ, ਉਂਗਲ ਨਹੀਂ ਕਰ ਸਕਦਾ ਝੋਟੀ ਵਾਲਾ।
ਨਹੀਂ ਨਹੀਂ ਵੀਰ, ਕੋਈ
ਜੇ ਕੋਈ ਰੁਪਈਆ ਸਿੰਘ ਥਾਣੀ ਲੰਘਾ ਦੇ, ਝੋਟੀ ਫ੍ਰੀ ਦੇ ਦਾਂਗੇ।
ਜੇ ਕੋਈ ਆਹ ਝੋਟੀ ਨਿੰਦ ਜੂਗਾ ਤੇ ਫਿਰ ਤੇ ਐਵੇਂ ਫੇਰਾ ਤੋਰੀ ਵਾਲਾ ਹੀ ਹੋਊ ਕੋਈ ਜਿਹੜਾ ਵੀਰ ਮੇਰਾ।
ਇੱਕ ਹੀ ਧਿਆਨ ਨਾਲ।
ਤਾਂ ਇੱਧਰ ਵੇਖੋ, ਐ ਚੱਡਾ ਅਕੜਾ ਗਈ ਐ ਪੂਰਾ। ਚੱਲ ਆ ਵੀਰ, ਐ ਵਧੀਆ ਬਣਾਉਂਦੀ ਆ, ਥਣ ਥੁਣ ਵੀ ਚੰਗਾ ਕਰਦੀ।
ਬੱਚੇ ਦੇ ਕਰਦੇ।
ਚੱਲ ਕੰਤੇ ਵੀਰ ਆ ਇੱਧਰ, ਦੱਸ ਫਿਰ ਮੁੱਲ ਜਿੰਨੇ ਦੀ ਝੋਟੀ ਦੇ ਦੇਣੀ ਆ।
ਮੁੱਲ ਵੀਰ ਜੀ ਲੋਕੀ ਦੇ ਵਿੱਚ ਨੇ 2-2 ਲੱਖ ਦੀਆਂ, ਪਰ ਆਪਾਂ 1.40 ਦੇ ਦਾਂਗੇ ਝੋਟੀ, 1.35 ਦੇ ਦਾਂਗੇ।
ਨਹੀਂ ਵੇਚਦੇ ਆ। ਕਰ ਦੋਗੇ ਮਾਨਤਾਨ?
ਹਾਂ ਨਾ ਲੱਗੂ ਕੰਮ
1,30,000 ਦੀ ਜਸਨ ਹੋਈ ਹੈ।
30।
ਖਰਾਬ ਹੀ।
ਕੋਈ ਨਹੀਂ ਯਾਰ, ਛੋਟ ਹੀ ਹੋਣੀ ਚਲੋ, ਮੇਰਾ ਵੀਰ ਥੱਲੇ ਨਾ ਕੋਈ ਪੈਸੇ ਲਾਵੇ,
ਚੱਲ ਜਾਣ ਦੋ ਇੱਕ।
ਕੋਈ 28 29 ਵਾਲਾ
ਹਾਂਜੀ।
ਪਰ ਝੋਟੀ ਇਹ 1.5 ਲੱਖ ਦੀ ਵੇਚਦੀ ਤੂੰ।
ਫੋਨ ਨਾ ਕਰੇ ਮੇਰਾ ਵੀ।
ਨਹੀਂ ਵੀਰ ਮੇਰਾ ਉਹ ਹੀ ਫੋਨ ਲਾਵੇ ਵੀ ਜਿਹਨੇ ਲੈਣੀ ਆ, ਪਰ ਪਛਾਣ ਹੈ ਇੱਕ।
ਉਹ
ਹਾਂ, ਇਹ ਚ ਛੋਟ ਹੀ ਹੋਣੀ ਹੈ ਥੋੜੀ ਜਿਹੀ ਪਤੀ।
28 29 ਵਾਲਾ ਮੇਰਾ ਵੀਰ,
ਛੋੜ ਹੀ ਹੋਣੀ ਆ ਵੀਰ ਜੀ, ਜਿਹਨੂੰ ਪਛਾਣ ਆ ਵੀ ਮਾਲ ਰੱਖਿਆ ਜਿਹਨੇ।
ਹਾਂ,
28 29 ਵਾਲਾ ਤਾਂ ਫੋਨ ਹੀ ਨਾ ਲਾਵੇ ਵੀਰ, ਤੇ ਇਹ ਤੁਹਾਡਾ
ਹਾਂਜੀ।
ਹਰਿਆਣੇ ਦੀ ਝੋਟੀ ਦੇਸੀ ਨਹੀਂ ਹੈ।
ਹੀ ਮਾਣ ਕੀਤਾ।
ਚੱਲ ਦੱਸੋ ਦੂਜੀ ਮਹੀਂ ਦੀ ਡਿਟੇਲ ਵੀਰ ਜੀ।
ਦੂਜੀ ਸਾਰੇ ਦੁੱਧ ਹੈਗਾ ਵੀਰ ਜੀ 10 ਕਿਲੋ, ਲੋਕਲ ਹੈ ਵੀਰ ਜੀ, ਦੂਜਾ ਸੂਆ ਝੋਟੀ ਦਾ, ਮਗਰ ਕੱਟੀ ਇਹਦੇ ਆਵੇ, ਨਾੜੂ ਇਹਦਾ ਵੀ ਨਾਲ ਆ।
ਇਹ ਲੋਕਲ ਹੈ ਨਾ ਵੀਰ ਜੀ? ਹਾਂਜੀ। ਨਾੜੂ ਠੀਕ ਆ, ਉਹ ਦਿਖਣ ਡਿਆ ਵੀਰ ਜੀ, ਕੱਟੀ ਇਹਦੇ ਮਗਰ।
ਆ ਕੱਟੀ ਆ, ਨਾੜੂ ਇਹਦਾ ਵੀ ਨਾਲ ਹੀ ਆਵੇ।
ਚੱਲ ਖੋਲੋ ਇਹ ਵੀਰ ਜੀ।
ਆ ਖੋਲੀ ਰਾਈ।
ਦੂਜਾ ਸੂਆ ਝੋਟੀ ਦਾ ਤੇ ਇਹ ਵੀ ਚੰਗੀ, 10 ਕਿਲੋ ਵੀਰਾਂ ਦਾ ਬੋਲਾ ਲਾ ਲੈ ਕੋਈ ਦੁੱਧ ਗਿਣ ਲੈ, ਹਨਾ ਵੀਰ ਜੀ?
ਤੀਜਾ ਚੌਥੇ ਦਿਨ ਦੀ ਸੂਈ ਹੈ, ਦੁੱਧ 12 13 ਕਿਲੋ, 12 ਕਿਲੋ ਇਹ ਵੀ ਦੇ ਦੂ ਜੇ ਚੰਗੀ ਲੜਦੀ ਹੈ ਜਿੰਨਾ ਦੁੱਧ ਆ।
ਠੀਕ ਹੈ, ਇਹਦਾ ਵੀ ਥਣ ਚੱਡਾ ਐ ਚੰਗਾ ਵਧੀਆ। ਠੀਕ ਹੈ, ਠੀਕ ਹੈ। ਤੇ ਅਸਲ
ਆਪਣੇ ਆਪਣੇ ਸਰੀਰ ਦੇ ਹਿਸਾਬ ਨਾਲ ਪੂਰੀ ਲੜਨ ਦੀ ਝੋਟੀ, ਦੁੱਧ 12 ਕਿਲੋ ਕਰਦੀ ਹੈ।
ਨਹੀਂ ਨਹੀਂ ਠੀਕ ਹੈ ਵੀਰੇ, ਇਹ ਜਾਤ ਕਾਤ ਵਾਲੀ, ਇਹਦਾ ਸਿੰਗ ਸੁੰਗ ਵੀ ਐ ਵਧੀਆ।
ਸੂਆ ਦੂਜਾ ਜੇ, ਗਰੰਟੀ ਵਾਲਾ।
ਸੂਆ ਦੂਜਾ ਤੇ ਪਰ ਇਹਦਾ ਵੀ ਥਣ ਚੱਡਾ ਚੈੱਕ ਕਰ ਲਓ, ਐ ਵਧੀਆ ਹੈ। ਠੀਕ ਹੈ ਵੀਰ ਜੀ, ਇਹ ਵੀ ਝੋਟੀ ਐ ਵਧੀਆ ਚੰਗੀ ਆ।
ਰੇਟ ਨਿੱਕੇ ਨਿੱਕੇ ਕਰਨੇ ਹੁਣ ਬਸ ਆਪਾਂ।
ਇਹਦਾ ਰੇਟ ਕੀ ਰੱਖਿਆ ਜੀ?
ਵੀਰ ਜੀ ਮੈਂ ਤਾਂ ਨਾ 80,000 ਦੀ ਦੇ ਦਈਏ ਝੋਟੀ, ਦੁੱਧ ਨੇ 11 12 ਕਿਲੋ ਕੱਢਣਾ, ਚਮੜੀ ਵੇਖ ਦੀ।
ਨਹੀਂ ਕਰ ਦੋ ਮਾਨਤਾਨ, ਮੁੱਲ ਉਹੀ ਕਰਨਾ ਜਿਹੜਾ ਦੇ।
75,000 ਦੀ ਦੇ ਦਾਂਗੇ ਮੇਰਾ ਵੀਰ।
75 ਦੀ ਕਰ ਦੋ, 73 ਦੀ।
ਹੋਰ ਕਰ ਦਾਂਗੇ, 2000 ਛੱਡ ਦਾਂਗੇ, ਜਾਣ ਦੋ ਕੋਈ।
ਲੱਖਾਂ ਵੀਰਾਂ ਦਾ 73 ਦੀ ਵੇਖ ਲਓ, ਖੁੱਲੀ ਛੋੜ, ਪਰ ਚੰਗਾ ਰਹੂ ਵੀਰ ਮੇਰਾ। ਲੈ ਚੋਗੇ ਲਿਆਂਦੀ ਹੈ ਨਾ ਵੀਰ ਜੀ ਇਹਦੇ
ਹਾਂ, ਇਹ ਝੋ ਕੇ ਲਿਆਂਦੀ
ਆਓ ਗਾਈਆਂ ਖਾਓ ਪਹਿਲਾਂ।
ਗਾਈਆਂ। ਆਹ ਗਾਈਆਂ ਦੀ ਦੱਸੋ ਵੀਰ ਜੀ ਡਿਟੇਲ।
ਆਹ 3 ਮਹੀਨੇ ਵੀਰ ਜੀ ਚੈੱਕ ਪਾ ਜੋ ਵੈੜ।
3, ਅੱਛਾ, 3 ਮਹੀਨਿਆਂ ਦੀ ਤੇ ਪੂਰੀ ਚੋਗੇ ਲੈ ਕੇ ਆਏ ਆ।
ਇਹ ਇਸ ਤਰ੍ਹਾਂ ਹੀ ਭਾਵੇਂ ਬੈਠੇ ਰਹੀਏ ਤੀਰ। ਹੁਣ ਇਹ ਵੀ ਲੈ ਗਏ ਚੋ ਕੇ, ਇਹ ਚੋ ਕੇ ਲਿਆਂਦੀ, ਇਹਦਾ ਗੋਹਾ ਵੀ ਨਹੀਂ ਲਾਇਆ ਨਾ, ਇਹਦਾ ਇਹ ਗੋਹਾ ਵੀ ਨਹੀਂ ਲਾਇਆ।
ਦਿਖਾਓ ਥਣ ਚੱਡਾ ਦਾ ਚੱਡਾ। ਠੀਕ ਹੈ ਵੀਰ ਜੀ, ਚੱਡਾ ਚੁੱਡਾ ਚੰਗਾ ਚੋਗੇ ਵੀਰਾਂ ਦਾ, 3 ਮਹੀਨਿਆਂ ਦੀ ਚੈੱਕ ਪਾਸ।
ਜਾ ਪੁੱਤ ਮੇਰੀਆਂ ਧਾਰਾਂ ਮਾਰ ਦੇਣੇ।
ਪਹਿਲਾਂ ਨਹੀਂ ਹੈ ਵੈੜ ਇਹ?
ਇਹ ਪਹਿਲਣ ਚੌਗੀ ਮੂੰਹ ਅਜੇ।
ਠੀਕ ਹੈ ਵੀਰ ਜੀ। ਤੇ ਦੁੱਧ ਕਿੰਨਾ ਜੋ?
ਬੜਾ ਜਵਾਬ ਲੱਗਾ ਵੱਛੀ ਨੂੰ।
ਵੰਡ ਤੇ ਚੌਕਰ ਪਾ ਦੇ ਵਿੱਚ। ਦੁੱਧ ਵੀਰ ਜੀ ਹੈਗਾ ਜੀ ਸਾਰੇ 9 ਕਿਲੋ, ਪਰ 8 ਕਿਲੋ ਲਾਵੇ ਕੋਈ। ਹੁਣ 1.5 ਕਿਲੋ ਚੋ ਕੇ ਲਿਆਂਦੀ ਦੋ।
8 ਕਿਲੋ। 1.5 ਕਿਲੋ ਵੀਰਾਂ ਦਾ ਚੋਗੇ ਲੈਂਦੀ ਆ ਤੇ।
ਅਜੇ ਨਾ ਰੱਖੀ, ਅਜੇ ਨਾ ਰੱਖੀ,
ਚਵਾ ਬੜਾ ਲੱਗਾ ਤੇ।
ਠੀਕ, ਚੱਲ
ਰੱਖ ਦੇ, ਰੱਖ ਦੇ, ਕੋਈ ਨਹੀਂ, ਰੱਖ ਦੇ,
ਰੱਖ ਦੇ, ਰੱਖ ਦੇ,
ਰੱਖ ਦੋ, ਰੱਖ ਦੋ,
ਕੋਈ
ਰੱਖ ਦੇ।
ਰੱਖ ਦੋ, ਧਾਰਾਂ ਮਾਰ ਕੇ ਵਿਖਾ ਦੋ।
ਭਾਵੇਂ ਰੱਸੀ ਪਾਈਏ ਜਾਂ ਨਾ ਪਾਈਏ,
ਠੀਕ ਹੈ, ਆਹ ਧਾਰਾਂ ਮਾਰ ਕੇ ਵਿਖਾ ਦੋ।
ਏਦਾਂ ਹੀ ਬੜਾ, ਭਾਵੇਂ ਰੱਸੀ ਪਾਈਏ ਜਾਂ ਨਾ ਪਾਈਏ।
ਆ ਨਹੀਂ ਠੀਕ ਹੈ, ਮਗਰ ਲੈਂਦੇ ਮਰਾ।
ਤੋ ਆਪਸ ਮਾ ਬੜਾ ਬੈਠਦਾ।
ਬਹੁਤ ਚਵਾ ਆ।
ਠੀਕ ਹੈ, ਜੇ ਚੋ ਚੂ ਕੇ ਲਿਆਂਦੀ ਆ ਤਾਂ ਵੀ ਬਹਿਣ ਦਿੱਤਾ ਚਵਾਰੀ ਨੇ ਤਾਰੀ ਹੈ ਨਾ।
ਹਾਂ, ਅਜੇ ਤਾਰੀ ਇਹਦੇ ਬਹਿ ਗਏ ਆ ਇਹਦੇ
ਨਹੀਂ, ਗੱਲ ਕਰ, ਠੰਡੀ ਬੜੀ ਇਹਦੇ।
10 ਕੰਤੇ ਵੀਰੇ ਕਿੰਨੇ ਦੀ ਦੇ ਦਈਏ ਵੈੜ?
ਜਿਹੜਾ ਮਰਜ਼ੀ ਬਣਾ ਦੇ।
ਵੈੜ ਪਰ ਵੱਡੀ ਆ ਵੀਰ ਜੀ, ਫੁੱਲ ਸਾਈਜ਼ ਵੱਡੀ ਵੱਛੀ ਆ।
ਤੋਰ ਦੀ ਵੱਛੀ।
ਮੂੰਹ ਵੀ ਚੌਕੀ ਆ। ਤੋੜ ਦੇ,
ਆ ਤੋਰ ਦੋ, ਤੋਰ ਦੋ।
ਵੱਛੀ ਤੋਰ।
ਹਜੇ ਵੇਖ ਲਓ ਨਹਾਉਣ ਨੂਣ ਡੇ, ਪਰ ਨਵਾਈ ਉਹੋ ਜੀ ਨਹੀਂ ਗਈ, ਪਰ ਵੈੜ ਚੰਗੀ ਆ ਵੇਖ ਲਓ। ਤੇ ਜਿਹੜਾ ਵੀਰ ਮੇਰਾ ਲੈ ਜਾਊਗਾ ਤੇ ਨਾਲੇ ਗੱਭਣੇ ਤੇ ਨਾਲੇ ਦੁੱਧ 10 ਕਿਲੋ ਕੱਢੀ ਜਾਣਾ।
ਲੱਤਾਂ ਹੱਥ ਰੱਖਣੀ। ਵੱਡੀ ਵੈੜ ਹੈ ਪੂਰੀ ਤੇ ਤਿਆਰ ਹੋਈ ਬਣਾ ਜਾ, ਸਾਨੂੰ ਕੋਈ 70,000 ਦੀ ਗੱਲ ਦੇ।
ਹਾਂਜੀ, 70 ਦੀ ਘੱਲ ਦੇ ਵੀਰਾਂ ਦਾ ਤਿਆਰ ਹੋਈ ਆ। ਵੇਖੋ ਥਣ ਚੱਡਾ ਐ ਵਧੀਆ ਸਾਫ ਸੁਥਰੀ ਤੇ ਪੂਰੀ ਵੱਡੀ ਫੁੱਲ ਸਾਈਜ਼ ਵੱਛੀ ਵੱਡੀ ਆ।
ਤੋੜ ਦੇ ਕੰਮ।
ਕੋਈ ਸ਼ਕੀਨ ਤੋਕੜ ਗੱਭਣ ਵੈੜ ਚੰਗੀ ਦਾ। ਤਾਂ ਆਹ ਵੇਖੋ ਵੈੜ ਕੰਤੇ ਵੀਰੇ, ਕਿੰਨੇ ਦੀ ਦੇ ਦੇਣੀ ਬੈਠ?
ਇਹ 45,000 ਦੀ ਵੱਛੀ ਦੇ ਦਾਂਗੇ ਫਾਈਨਲ।
ਨਹੀਂ, ਜਾਇਜ਼ ਕਰ ਦੋ।
40,000 ਚ ਵੀ ਦੀ ਛੋਟ ਹੀ ਹੋਣੀ ਮੇਰਾ ਵੀਰ, 36 37 ਵਾਲਾ ਫੋਨ ਨਾ ਕਰੇ।
38 ਦੀ ਦੇ ਦਈਏ?
ਨਹੀਂ।
ਜਾਂ ਜਾਂ ਤੋਂ ਠੱਤੀ।
ਚੱਲ ਜਾਣ ਦੇ 38।
ਚੱਲ ਜਾਣ ਦੇਣਾ ਯਾਰ ਜੇ ਦਵਾਨਾ।
ਤੇ ਆਹ ਦੱਸੋ ਵੀਰ ਜੀ ਜਰਸੀ ਵੈੜ ਦੀ।
ਆ ਜਰਸੀ ਖੋਲੀ ਸੀ ਮਾੜੀ ਜਿਹੀ।
ਇਹ ਕੀ ਸੀ ਕਿਸੇ ਬੱਤਰ ਚ?
ਹੋਰ ਜੀ, ਇਹਨੂੰ ਇੱਕ ਮਹੀਨੇ ਦੇ ਉੱਤੇ ਬਣੀ ਨੂੰ ਹੋ ਗਿਆ, ਆਪਾਂ ਗਾਰੰਟੀ ਨਹੀਂ ਦੇਣੀ ਵੈਸੇ।
ਹਾਂਜੀ, ਠੀਕ ਹੈ।
ਵੈੜ ਖਲੋ ਗਈ, ਰਾਜੀ ਹੋ ਗਈ ਪੂਰੀ। ਇਹ ਮੂੰਹ ਚੌਗੀ ਆ, ਪਿਓਰ ਜਰਸੀ ਖੋਲੀ ਅੰਦਰ ਵਾਲੀ।
ਪਿਓਰ ਜਰਸੀ ਚ।
ਪਿਓਰ ਜਰਸੀ ਤੇ ਦੁੱਧ ਕਿੰਨਾ ਜੋ?
ਦੁੱਧ 7 ਕਿਲੋ ਪੱਕਾ ਜਿਹੜਾ ਲੀਟਰ ਵਾਲਾ।
7 ਕਿਲੋ ਲੀਟਰ ਵਾਲਾ ਦੁੱਧ ਤੇ ਪਰ ਇੱਧਰ ਵੇਖੋ ਪਿਓਰ ਜਰਸੀ, ਥਣ ਚੱਡਾ ਇਹਦਾ ਵੀ ਚੈੱਕ ਕਰ ਲਓ ਵਧੀਆ। ਤੇ ਆਹ ਵੇਖ ਲਓ, ਘਰ ਦੀ ਵੱਛੀ ਪਰ ਪਿਓਰ ਜਰਸੀ।
ਇਹ ਘਰ ਦੀ ਆ ਬੱਚੀ।
ਆਹ ਵੇਖੋ।
ਇਹਦੇ ਕਰਕੇ ਹੱਡੀ ਵੰਡ ਦੀਆਂ ਧਾਰਾਂ ਮਾਰ।
ਆਹ ਨਹੀਂ, ਠੀਕ ਹੈ ਵੀਰ ਜੀ, ਚੰਗੀ ਆ ਵੱਛੀ।
ਹਾਂ, ਬੜਾ ਲਗਾ ਵੱਛੀ ਨੂੰ।
ਇਹਦੀਆਂ ਮਾਰ ਕੇ ਵਿਖਾ ਦਿਓ।
ਇਹਨੂੰ ਭਾਵੇਂ ਰੱਸੀ ਰੁੱਸੀ ਦੀ ਨੀ ਲੋੜ ਲੈਣੀ ਕੋਈ।
ਲੱਸੀ ਲੁੱਸੀ ਦੀ ਨਹੀਂ ਲੋੜ ਨੂੰ?
ਨਹੀਂ, ਲੋੜ ਹੀ ਨਹੀਂ, ਪਾਓ ਭਾਵੇਂ ਨਾ ਪਾਓ,
ਲਾ ਦੋ ਧਾਰਾਂ।
ਕੋਈ ਭੂਰ ਨਹੀਂ, ਛੱਟਾ ਨਹੀਂ।
ਚੱਲ ਠੀਕ ਹੈ, ਠੀਕ ਹੈ। ਆਹ ਵੇਖੋ ਵੀ ਧਾਰਾਂ ਮਾਰ ਕੇ ਵਿਖਾਉਣ ਡਿਆ, ਪਰ ਠੰਡੀ ਵੱਛੀ। ਚਲੋ ਠੀਕ ਹੈ ਜੋ। ਇਹ ਫਿਰ ਕਿੰਨੇ ਦੀ ਦੇ ਦਈਏ?
ਇਹ ਵੀਰ ਜੀ ਮੁੱਲ ਭਾਵੇਂ 30,000 ਕਰੀਏ ਤੇ ਭਾਵੇਂ 35 ਕਰੀਏ, 25,000 ਹੀ ਦੇ ਦਾਂਗੇ ਮੇਰਾ ਵੀ, ਪੱਕੀ ਜਿਹੜੀ ਹਾਂ ਨਾ।
ਪੰਜੀ ਦੀ, ਠੀਕ ਹੈ ਬਿਲਕੁਲ। ਛੱਡ ਦਿਓ ਥੋੜਾ ਬਹੁਤਾ।
ਚੱਲ ਮਾਨਤਾਨ ਕਰ ਦਾਂਗੇ ਥੋੜਾ ਬਹੁਤਾ।
ਕਰ ਦਿਓ ਮਾਨ ਤਾਂ ਜੇ।
ਬਾਕੀ ਇਸ ਤਰ੍ਹਾਂ ਭਾਵੇਂ ਬੈਠੇ ਰਹੀਏ, ਫੱਟੀ ਲਾ ਕੇ ਚਲੋ ਭਾਵੇਂ।
22,000 ਦੀ ਦੇ ਦੇਣੀ ਮੈਂ। ਹਾਂ ਨਾ, 22,000 ਦੀ।
ਚੱਲ ਠੀਕ ਹੈ, ਬਾਈ ਦੀ।
ਛੋੜ ਮੈਂ ਕਰਾਉਣ ਡਿਆ ਮਗਰ।
ਚੱਲ ਕੋਈ ਨਹੀਂ, ਕੋਈ ਨਹੀਂ।
ਚੱਲ ਤੇਰੀ ਜਰਾ।
ਚਲੋ ਦੱਸੋ ਇੱਧਰ ਫਿਰ ਹੈਗੀ ਮੈਂ ਹੋਰ ਕੋਈ?
ਵੈੜ ਇੱਕ ਹੈਗੀ ਸੂਈ ਆ।
ਇੰਨੀਆਂ ਬੜੀਆਂ ਅੱਜ ਹੋਰ ਨਹੀਂ ਪਾਉਣੀ।
ਬਸ ਇੰਨੀਆਂ ਹੀ?
ਆਹ ਵੈੜ ਵਿਖਾ ਦੋ, ਸੂਈ ਸੂਈ ਵੈੜ ਦਿਖਾ ਦੋ।
ਭਾਵੇਂ ਇੰਨੀਆਂ ਤਿੰਨ ਚਾਰ ਹੈਗੀਆਂ ਹੋਰ, ਉਹਨਾਂ ਦੀ
ਸੂਈ ਵੱਛੀ ਹੈਗੀ,
ਆਹ ਵੈੜ
ਪਾਉਣੀ ਬਾਅਦ ਚੋਂ।
ਸੂਈ
ਸੂਈ ਵਿਖਾ ਦੇ।
ਆ ਸੂਈ ਸਾਈ ਵੱਛੀ ਰਹਿ ਗਈ ਇੱਕ,
ਵੱਛੀ ਹੈਗੀ।
ਉਹ ਵਿਖਾ ਦਿਓ ਵੈੜ।
ਉਹਦਾ ਚੇਤਾ ਭੁੱਲ ਗਿਆ।
ਉਹਦੀ ਚ ਨਹੀਂ, ਪਾ ਦੋ ਹੁਣ ਵੀ।
ਹਾਂ, ਇਹ ਚੌਗੀ ਵੱਛੀ ਜਿਹਦੇ ਰਾਤ ਦੀ ਸੂਈ ਜੋ ਵੱਛੀ।
ਇਹ ਕਿਹ ਬੱਤਰ ਚ ਰਾਤ ਦੀ ਸੂਈ? ਰਾਤ ਦੀ ਸੂਈ ਤੇ ਮੂੰਹ ਚਾਰ ਦੰਦ, ਇਹ ਵੀ ਵੱਛੀ ਚੰਗੀ ਆ।
ਹਾਂ, ਆਹ ਮਗਰ ਵੱਛੀ।
ਆਹ ਮਗਰ
ਮਗਰ ਬੱਚਾ ਜੀ।
ਨਹੀਂ, ਵੱਛੀ ਹੂ ਵੱਛੀ ਆ,
ਬੱਚਾ ਵੱਛੀ ਵੱਛੀ ਹੈ, ਵੱਛੀ ਹੈ, ਰਾਤ ਦੀ
ਵੱਛੀ ਆ, ਵੱਛੀ ਆ, ਠੀਕ।
ਵੱਛੀ ਆ ਰਾਤ ਦੀ।
ਸੂਈ ਹੈ।
ਚੱਲ ਖੋਲੋ ਇਹ ਵੀ। ਤੇ ਕਿੰਨਾ ਕੁ ਬੋਲਾ ਜੋ ਇਹਦੇ ਥੱਲੇ ਚੋਇਆ?
ਇਹਦੀਆਂ ਧਾਰਾਂ ਮਾਰ ਮਰਾ। ਇਹਦੇ ਥੱਲੇ 5 ਕਿਲੋ ਕਿੱਲ ਚੋਏ ਵੀਰ ਜੀ, ਦੁੱਧ 14-15 ਕਿਲੋ ਦੇ ਦੂ ਵੱਛੀ।
5 ਕਿਲੋ ਕਿੱਲ ਚੋਏ, ਪਰ ਵੈੜ ਚੰਗੀ ਵਧੀਆ।
ਇਹ ਨਹੀਂ ਵਧੀਆ।
ਇਹ ਵੀ ਚੌਗੀ ਮੂੰਹ ਮੂੰਹ ਫੜ ਕੇ ਦਿਖਾ ਦਿਓ ਭਾਵੇਂ।
ਆ ਮੈਂ ਵੇਖੀ ਦੀ ਬਾਤ
ਚਾਰ ਦੰਦ, ਠੀਕ। ਆਹ ਵੇਖੋ,
ਚੰਗੀ ਵੱਡੀ ਵੱਛੀ, ਚੌਗੀ ਮੂੰਹ ਆ।
ਮਾਤਾ ਦੇ ਪਤਾ ਲੱਗੀ ਲੁਧਿਆਣੇ ਦਾ ਪਾਣੀ ਸਾਡੇ ਪਿੰਡ ਦੇ ਸੀ।
ਚਾਰ ਦੰਦ, ਪਰ ਆਹ ਵੇਖੋ ਜੀ, ਆਹ ਵੇਖੋ ਤੇ ਪਰ ਚੰਗੀ ਵੱਡੀ ਵੱਛੀ। ਇੱਥੇ ਇੱਥੇ ਖਿਲਾਰ ਦੇ ਮਾੜੀ ਜੀ ਹੈ, ਚੰਗੀ ਤਰ੍ਹਾਂ ਦਿਖਾ ਦਈਏ, ਫੁੱਲ ਸਾਈਜ਼ ਵੱਡੀ ਵੱਛੀ।
ਇਹਦੀਆਂ ਧਾਰਾਂ ਮਾਰਾ
ਫੁੱਲ ਸਾਈਜ਼।
ਚੱਲ ਲੈ ਜਾਓ, ਲੈ ਜਾਓ।
ਵੇਚਦੀ ਉਦੋਂ ਵੇਚੀ ਮੈਂ ਜੇ ਬਾਰੇ ਦਿੱਤਾ ਲਈ।
40 30 ਕਰਕੇ ਹੋਣੀ
ਇਹ ਵੀ ਅੱਜੇ ਆਈ ਆ ਵੀਰਾਂ ਦਾ, ਇਹ ਵੀ ਨਵਾਈ ਨੂਈ ਨਹੀਂ ਜਾਂਦੀ। ਚਲੋ ਠੀਕ ਹੈ, ਆਉਂਦਾ ਆਉਂਦਾ।
ਆਉਂਦੇ ਕੱਟੇ ਨੇ ਆਉਂਦੇ। ਇਹਦੀਆਂ ਧਾਰਾਂ ਮਰਾ ਦਈਏ।
ਇਹਦੀਆਂ ਮਰਾ ਦਿਓ। ਚੰਗੀ ਆ ਵੱਛੀ ਇਹ ਵੀ ਵੈੜ।
ਰਹਿਣ ਦੇ, ਕੋਈ ਗੱਲ ਨਹੀਂ।
ਮਰਾ ਦੋ ਇਹਦੀਆਂ ਵੀ ਜੀ ਧਾਰਾਂ।
ਲਓ ਜੀ ਲਓ।
ਇਹਨੂੰ ਵੀ ਰੱਸੀ ਪਾਈਏ ਤੇ ਭਾਵੇਂ ਨਾ ਪਾਈਏ, ਜਾਂ ਮਾੜੀ ਜਿਹੀ ਪਾ ਦਿਓ।
ਲੋੜ ਹੀ ਨਹੀਂ ਆ।
ਲੋੜ ਹੀ ਨਹੀਂ, ਠੰਡੀ ਆ ਵੈੜ।
ਠੰਡੀ ਬੜੀ ਉਸ ਤਰ੍ਹਾਂ ਮੈਂ ਪਾ ਕੇ ਉਹਦਾ ਚੋਨਾ, ਉਹਦਾ ਲੋੜ ਹੀ ਨਹੀਂ।
ਕੋਈ ਗੱਲ ਨਹੀਂ, ਲੋੜ ਹੀ ਕੋਈ ਨਹੀਂ।
ਉਰਲਾ ਥਣ ਪੈ ਐ, ਥਣ ਥੁਣ ਬੜਾ ਕੱਢਦੀ।
ਨਹੇਰ ਹੀ ਬੜਾ ਵੱਛੀ ਦਾ।
ਨਹੀਂ, ਠੀਕ ਆ ਵੀਰ ਜੀ।
ਬਲੋ।
ਮਾਰਤਾ
ਲੱਖਾ ਵਪਾਰੀ।
ਹਾਂਜੀ।
ਬੜਾ ਚਵਾ ਲੱਗਾ।
ਠੀਕ ਹੈ, ਠੀਕ ਹੈ।
ਮੋਗੇ ਵਾਂਗੂ ਆਉਂਦੀ ਵੱਛੀ ਕੇ।
ਹਾਂਜੀ।
ਠੀਕ ਹੈ, ਠੀਕ ਹੈ। ਥਣ ਵੀ ਚੰਗਾ ਬਣਾਉਂਦੀ ਆ।
ਹਾਂਜੀ ਹਾਂਜੀ, ਚੈੱਕ ਕਰ ਲਓ, ਕੋਈ ਗੱਲ ਨਹੀਂ ਖੋਲੇ।
ਹੈਂ?
ਕਿੰਨੇ ਦੇ ਦਈਏ ਕੰਤੇ ਵੀਰੇ ਫਿਰ?
ਵੱਛੀ ਦੇ ਦੇ ਦਾਂਗੇ 50,000 ਦੀ। ਉਹਦਾ ਮੁੱਲ ਭਾਵੇਂ 55,000 ਕਰੀਏ, 50 ਦੀ ਦੇ ਦਾਂਗੇ।
ਕਰੋ ਮਾਨ। ਛੱਡ ਦੋ ਛੋੜ ਖੁੱਲੀ।
ਬਾਕੀ ਇਸ ਤਰ੍ਹਾਂ ਭਾਵੇਂ ਬੈਠੇ ਰਹੀਏ, ਡਰ ਡਰ ਪੈਣ ਡਿਆ ਹੋਵੇ, ਭਾਵੇਂ ਏਦਾਂ ਧਾਰਾਂ ਮਾਰੀ।
ਨਹੀਂ, ਠੰਡੀ ਵੱਛੀ, ਕੋਈ ਗੱਲ ਨਹੀਂ।
ਨਹੀਂ, ਠੀਕ ਆ, ਠੰਡੀ ਆ, ਚੰਗੀ ਆ ਵੈੜ।
ਲੈ,
ਤੇ ਦੱਸੋ ਫਿਰ ਕਿੰਨੇ ਦੀ ਦੇ ਦੇਣੀ ਆ?
ਮੈਟ ਪਾਣ ਤੱਕ ਜਾਂਦੀ ਕਿ ਨਹੀਂ ਵੱਛੀ?
ਨਹੀਂ, ਠੀਕ ਹੈ, ਠੀਕ ਹੈ।
ਮੈਟ ਪਾਣ ਤੱਕ ਜਾਂਦੀ ਕਿ ਨਹੀਂ ਵੱਛੀ?
ਹਾਂਜੀ।
ਨਹੀਂ, ਹੁਣ ਪੂਰੀ ਐ ਪਸਮੀ ਹੈ।
ਹੁਣ ਆਈ ਕਿ ਨਹੀਂ? ਲੋ ਪਤਾ।
ਕਿੰਨੇ ਦੇ ਦੇ ਦਈਏ ਸਹੀ?
ਤਾਂ 48,000 ਦੀ ਦੇ ਦਾਂ ਵੀਰ ਜੀ, 2000 ਛੋੜ।
ਮੈਂ ਉਹ ਵੇਖੀ
ਲੱਖੇ ਨੇ ਵੀ ਛੋੜ ਕਰਨੀ, ਉਹ ਫੋਨ ਤੇ ਲੱਗਾ, ਮੈਂ ਦੋ ਕਰ।
46, 46 ਦੀ ਕਰਦੀ ਹੈ।
ਉਹ ਨਹੀਂ ਤਾਂ ਕਾਈ ਕਿਆ 46 ਦੀ ਜਾਣ ਦੇ।
ਜਾਣ ਦੋ। 46,000 ਦੀ। ਚਲੋ ਠੀਕ ਹੈ ਫਿਰ ਵੀ।
ਠੀਕ ਹੈ ਵੀਰ ਜੀ, ਧੰਨਵਾਦ।